ਕਿਉਂ ਬਾਹਰ ਭੱਜ ਰਹੇ ਹੋ? ਕਿਉਂਕਿ ਪੰਜਾਬ ਦੀ ਸਥਿਤੀ ਖਰਾਬ ਹੈ, ਰਾਜਨੀਤਿਕ, ਫਾਈਨੈਂਸ਼ੀਅਲ, ਸਮਾਜਿਕ, ਹਰ ਤਰ੍ਹਾਂ ਨਾਲ। ਉਹਨੂੰ ਸਹੀ ਕੌਣ ਕਰੂਗਾ? ਤੁਸੀਂ। ਤੇ ਤੁਸੀਂ ਕੀ ਵੇਂਹਦੇ ਰਹਿੰਦੇ ਹੋ ਸਾਰਾ ਦਿਨ? ਜੇ ਤੁਸੀਂ ਸਹੀ ਪਾਸੇ ਆ ਜਾਓ, ਤੁਹਾਡੀ ਡਿਮਾਂਡ ਸਹੀ ਹੋ ਜੇ। ਮੈਨੂੰ ਦੱਸੋ, ਜੇ ਇਹਨਾਂ ਨੂੰ ਕੋਈ ਵੇਖੇ ਹੀ ਨਾ, ਇਹਨਾਂ ਦਾ ਕੋਈ ਫਾਲੋਅਰ ਹੀ ਨਾ ਹੋਵੇ, ਤਾਂ ਕੌਣ ਇਹ ਜਿਹਾ ਬਣਾਊਗਾ ਕੰਟੈਂਟ ਵੀ? ਕਿਉਂ ਇਹੋ ਜਿਹੇ ਹਾਲਾਤ ਕ੍ਰੀਏਟ ਹੋਣਗੇ? ਹਗੇ ਜੀ ਚਾਰ ਲੱਖ ਫਾਲੋਅਰ ਸੀ ਤੇ ਜਦੋਂ ਮੋਢਾ ਦੇਣਾ ਪਿਆ ਉਦੋਂ ਤਿੰਨ ਜਣੇ ਸੀ ਘਰ ਦੇ ਸਿਰਫ। ਕਿਹੋ ਜਿਹੇ ਫਾਲੋਅਰ ਉਹ ਫਿਰ ਪਹੁੰਚ ਤਾਂ ਜਾਂਦੇ, ਭੱਜੇ ਕਿਉਂ? ਓਏ ਸਹੁਰਿਓ, ਕਿਉਂ ਇਹੋ ਜਿਹਾ ਕੰਮ ਕਰਦੇ ਹੋ ਜਿਹਦੇ ਪਿੱਛੇ ਕਤਲ ਹੋਣ, ਮੁੰਡੇ ਜੇਲ੍ਹ 'ਚ ਜਾਣ? ਕਿਉਂ ਇਹੋ ਜਿਹਾ ਕੰਮ ਕਰਦੇ ਹੋ? ਸੁਧਰ ਨਹੀਂ ਸਕਦੇ ਤੁਸੀਂ? ਕਿੰਨੀਆਂ ਚੰਗੀਆਂ ਚੰਗੀਆਂ ਚੀਜ਼ਾਂ ਅਵੇਲੇਬਲ ਨੇ। ਐਸੇ ਫੋਨ ਦੀ ਗੱਲ ਕਰ ਰਹੇ ਹਾਂ, ਇਹ 'ਚ ਹੋਰ ਵੀ ਬੜਾ ਕੁਝ ਹੈਗਾ, ਉਹਨੂੰ ਕਿਉਂ ਨਹੀਂ ਵੇਂਹਦੇ? ਕੋਈ ਜਾਣਕਾਰੀਆਂ ਹੈ, ਐਂਟਰਟੇਨਿੰਗ ਚੀਜ਼ਾਂ ਵੀ ਹੈਗੀਆਂ। ਔਰ ਜਿਹੜੀ ਐਂਟਰਟੇਨਿੰਗ ਹੁੰਦੀ ਹੈ, ਐਂਟਰਟੇਨਿੰਗ ਕੀ ਗੰਦੀ ਹੁੰਦੀ ਹੈ? ਵਧੀਆ ਗਾਣੇ ਨਹੀਂ ਹੁੰਦੇਗੇ? ਕਬਰਾਂ ਉਡੀਕਦੀਆਂ ਜੋ ਪੁੱਤਰਾਂ ਨੂੰ ਮਾਵਾਂ, ਇਹ ਲਿਖਿਆ ਨਾ। ਕਿੱਡੀ ਕਿੱਡੀ ਕਮਾਲ ਦੀ ਸ਼ਾਇਰੀ ਹੈ, ਪੰਜਾਬੀ ਚ ਹੀ ਹੈ। ਈਵਨ ਵਧੀਆ ਫਿਲਮਸ ਹੈਗੀਆਂ ਨੇ, ਹੋਰ ਡਾਕੂਮੈਂਟਰੀਆਂ ਨੇ, ਹੁਣ ਤਾਂ ਬੜਾ ਕੁਝ ਆ ਗਿਆ। ਥੋੜੀ ਬਹੁਤ ਆਪਦੀ ਸਮਝ ਵਧਾ ਲਓ, ਜਿਹਦੇ ਨਾਲ ਤੁਹਾਡੀ ਜ਼ਿੰਦਗੀ ਬੈਟਰ ਹੋ ਜੇ, ਜਿਹਦੇ ਨਾਲ ਪੰਜਾਬ ਬਿਹਤਰ ਹੋ ਜੇ, ਜਿਹਦੇ ਨਾਲ ਅਸੀਂ ਮੁੱਦਿਆਂ ਦੀ ਰਾਜਨੀਤੀ ਕਰ ਪਾਈਏ। ਅਸੀਂ ਆ ਉੱਥੇ ਖੜੇ ਸੀ ਉਦੋਂ ਭਾਈ ਗੁਰਜੀਤ ਸਿੰਘ ਆ ਮੋਰਚੇ ਤੇ ਬੇਅਦਬੀ ਤੇ, ਇੱਕ ਵੱਡੇ ਲੀਡਰ ਨੇ ਆ ਕੇ ਕਿਹਾ, ਮੈਂ ਤਾਂ ਕਹਿੰਦਾ ਹੀ ਸੀ ਪਹਿਲਾਂ, ਉਹਨੇ ਖੁਦ ਕਿਹਾ, ਅਸੀਂ ਜੀ ਅਸਮਾਨ ਤੋਂ ਤਾਂ ਨਹੀਂ ਡਿੱਗੇ, ਸਾਨੂੰ ਲੋਕ ਹੀ ਚੁਣਦੇ ਨੇ। ਕਿਉਂ ਚੁਣਦੇ ਆ ਤੁਸੀਂ ਇਹੋ ਜਿਹੇ ਖਰਾਬ ਲੀਡਰਾਂ ਨੂੰ? ਕਿਉਂਕਿ ਤੁਸੀਂ ਸਮਝ ਹੀ ਨਹੀਂ ਪਾਉਂਦੇ ਕਿ ਹੋ ਕੀ ਰਿਹਾ ਤੁਹਾਡੇ ਖੱਬੇ ਸੱਜੇ। ਤੁਸੀਂ ਤਾਂ ਇਹ ਬਕਵਾਸ ਕਿਸਮ ਦਾ ਕੰਟੈਂਟ ਵੇਂਹਦੇ ਰਹਿੰਦੇ ਹੋ। ਅੱਜ ਮੈਂ ਤੁਹਾਨੂੰ ਦੱਸਾਂ, ਜਿਹੜੇ ਉਹ ਦੋ ਮੁੰਡੇ ਜੇਲ੍ਹ 'ਚ ਨੇ ਤੇ ਇੱਕ ਭੱਜਿਆ ਫਿਰ ਰਿਹਾ ਵਿਚਾਰਾ ਅੰਮ੍ਰਿਤਪਾਲ ਮਾਹਰੋਂ ਮਹਿਰੋਂ, ਉਹ ਤੁਸੀਂ ਜ਼ਿੰਮੇਦਾਰ ਹੋ। ਉਹ ਜੋ ਕੁੜੀ ਮਰੀ ਆ, ਉਹਦਾ ਵੀ ਤੁਸੀਂ ਜ਼ਿੰਮੇਦਾਰ ਹੋ। ਕਿਵੇਂ ਯਾਰ ਇੰਨੇ ਲੋਕ ਆ ਗਏ ਜਿਨ੍ਹਾਂ ਨੂੰ ਮਿਲੀਅਨ ਮਿਲੀਅਨ ਆਦਮੀ ਵੇਖੇ, ਔਰ ਜੋ ਇਹ ਕੋਈ ਚੰਗੀ ਗੱਲ ਹੋਵੇ, ਕੋਈ ਚੰਗੀ ਡਿਬੇਟ ਹੋਵੇ, ਕੋਈ ਹਿਸਟਰੀ ਦੀ ਗੱਲ ਹੋਵੇ, ਯੋਧਿਆਂ ਦੀ ਗੱਲ ਹੋਵੇ, ਕੋਈ ਕਮਾਲ ਦੀ ਫਿਲਮ ਹੋਵੇ, ਸ਼ਾਇਰੀ ਹੋਵੇ, ਜਾਂ ਕੋਈ ਕਮਾਲ ਦੀ ਕਾਮੇਡੀ ਵੀ ਹੋਵੇ, ਈਵਨ ਸਟੈਂਡ ਅਪ ਕਾਮੇਡੀ, ਕਮਾਲ ਦੀ ਕੋਈ ਕਾਮੇਡੀ ਫਿਲਮ ਹੋਵੇ, ਜਾਂ ਵਧੀਆ ਗੱਲ, ਮਿਆਰੀ ਗੱਲ ਹੋਵੇ, ਸੈਂਸ ਆਫ ਹਿਊਮਰ ਦੀ ਗੱਲ ਹੋਵੇ, ਤੁਸੀਂ ਵੇਂਹਦੇ ਹੀ ਨਹੀਂ। ਇਹ ਗੰਦ ਵੇਂਹਦੇ ਹੋ। ਸਾਡੇ ਵੇਲੇ ਵੀ ਹੁੰਦਾ ਸੀ, ਫੁਕਰੇ ਹੁੰਦੇ ਸੀ ਕੁਝ ਬੰਦੇ, ਗਲਤ ਸੋਚ ਵਾਲੇ ਹੁੰਦੇ ਸੀ, ਇਹ ਹਮੇਸ਼ਾ ਹੀ ਰਹੇ ਆ। ਪਰ ਹੁਣ ਇੱਕ ਵਿਡੰਬਣਾ, ਇੱਕ ਨਵੀਂ ਚੀਜ਼ ਆ ਗਈ ਆ। ਉਦੋਂ ਹੁੰਦੇ ਸੀ ਆਟੇ 'ਚ ਨੂਣ ਦੇ ਬਰਾਬਰ, ਹੁਣ ਕੰਮ ਉਲਟਾ ਹੋ ਗਿਆ। ਹੁਣ ਨੂਣ ਜਿੰਨੇ ਥੋੜੇ ਜਿਹੇ ਚੰਗੇ ਰਹਿ ਗਏ ਨੇ, ਬਾਕੀ ਇਹੋ ਜਿਹੇ ਹੀ ਨੇ।
ਹਾਂ, ਜਿਹੜੇ ਮੁੰਡੇ ਚੰਗੇ ਨੇ ਉਹ ਬਾ ਕਮਾਲ ਨੇ। ਅਸੀਂ ਪਿੰਡ ਪਿੰਡ ਤੁਰ ਰਹੇ ਹਾਂ, ਸ਼ਹਿਰ ਸ਼ਹਿਰ ਜਾ ਰਹੇ ਹਾਂ, ਸਾਨੂੰ ਕਮਾਲ ਦੇ ਮੁੰਡੇ ਵੀ ਮਿਲ ਰਹੇ ਨੇ। ਪਰ ਮੈਂ ਤੁਹਾਨੂੰ ਹੱਥ ਜੋੜ ਕੇ ਕਹੂੰਗਾ, ਸਹੁਰਿਓ, ਪੰਜਾਬ ਤੁਹਾਡਾ ਹੈ, ਇਹ ਧਰਤੀ ਤੁਸੀਂ ਬਚਾਉਣੀ ਹੈ। ਜਿਹੜੇ ਪਹਿਲਾਂ ਵਾਲੇ ਸੀ ਉਹ ਨਿਕਲ ਚੱਲੇ ਆ ਅਸੀਂ, ਫਿਰ ਤੁਸੀਂ ਬਚਾਉਣੀ ਹੈ। ਤੁਸੀਂ ਫਿਊਚਰ ਹੋ, ਤੁਹਾਡੇ ਫਿਊਚਰ ਲਈ ਅਸੀਂ ਲੜ ਰਹੇ ਹਾਂ। ਅਸੀਂ ਕਹਿ ਰਹੇ ਹਾਂ ਕਿ ਸਾਡੇ ਮੁੰਡਿਆਂ ਦਾ ਪੰਜਾਬ ਹੋਊਗਾ, ਇਹਨਾਂ ਦੀਆਂ ਨੌਕਰੀਆਂ ਹੋਣਗੀਆਂ, ਬਿਜ਼ਨਸ ਵੀ ਇਹ ਕਰਨਗੇ, ਲੈਂਡ ਵੀ ਇਹਨਾਂ ਦੀ ਹੋਊਗੀ, ਬਾਹਰਲੇ ਨਹੀਂ ਚਾਹੀਦੇ। ਪਰ ਤੁਸੀਂ ਇਹੋ ਜਿਹਾ ਕੰਟੈਂਟ ਵੇਖੋਗੇ? ਸ਼ਰਮ ਦੀ ਗੱਲ ਹੈ। ਰੈਪੂਟੇਸ਼ਨ ਕੀ ਹੋ ਰਹੀ ਹੈ ਸਾਡੀ ਬਾਹਰ? ਡਫਰ ਪੁਣੇ ਦੀਆਂ ਗੱਲਾਂ ਕਰਦੇ ਹੋ, ਕਿਹੋ ਜਿਹੀ ਪਸੰਦ ਹੋ ਗਈ ਹੈ? ਕੋਈ ਚੱਜ ਦੀ ਫਿਲਮ ਆ ਜੇ ਵੇਂਹਦੇ ਨਹੀਂ, ਖਰਾਬ ਆ ਜੇ ਭੱਜ ਕੇ ਡਿੱਗਦੇ ਹੋ ਉੱਤੇ ਜਾ ਕੇ। ਐਂ ਗਾਣਿਆਂ ਨਾਲ ਹੋ ਰਿਹਾ, ਐਂ ਸ਼ਾਇਰੀ, ਕਿਹੋ ਜਿਹੀ ਸ਼ਾਇਰੀ ਹੈ ਯਾਰ? ਕਾਹਦੀ ਸ਼ਾਇਰੀ ਕਹਿਣੀ, ਤੁਕਬੰਦੀ ਕਿਹੋ ਜਿਹੀ ਤੁਕਬੰਦੀ, ਪੁਰਾਣੇ ਸ਼ਬਦ ਭੁੱਲ ਗਏ ਹੋ ਤੁਸੀਂ। ਮਾਂ ਬੋਲੀ, ਮਾਂ ਬੋਲੀ ਨੂੰ ਸਹੁਰਿਓ ਉਹਨੂੰ ਉਹਨੂੰ ਰਿਸਪੈਕਟ ਕਹਿਣ ਨਾਲ ਨਹੀਂ ਦਿੱਤੀ ਜਾਂਦੀ। ਉਹਨੂੰ ਪੜ੍ਹੋ, ਉਹਨੂੰ ਲਿਖੋ, ਉਹਨੂੰ ਸਮਝੋ। ਅੱਜ ਆਕਸਫੋਰਡ ਸਭ ਤੋਂ ਵਧੀਆ ਯੂਨੀਵਰਸਿਟੀਆਂ ਚਲੇ ਜਾਓ, ਪੁਰਾਣੇ ਸ਼ਬਦ ਪ੍ਰੀਜ਼ਰਵ ਕੀਤੇ ਜਾਂਦੇ ਨੇ, ਤੇ ਸਾਡੇ ਇੱਥੇ ਕਿਸੇ ਨੂੰ ਪਤਾ ਹੀ ਕੱਖ ਨਹੀਂਗਾ।